ਹਾਂਜੀ।
ਭਾਈ, ਅਮਰੂਦ ਕੀ ਰੇਟ ਲਾਏ?
ਅਮਰੂਦ ਤੁਹਾਨੂੰ 200 ਰੁਪਏ ਕਿਲੋ, ਲੋਕਾਂ ਨੂੰ 100 ਰੁਪਏ ਕਿਲੋ। ਤੁਸੀਂ ਵਲੌਗਰ ਹੋ ਨਾ ਭਾਈ, ਹੈਂ? ਮੈਨੂੰ ਪਤਾ ਲੱਗਾ।
ਮੰਮੀ, ਅਮਰੂਦ ਥੋੜੇ ਲਈ, ਮੈਂ ਵੀ ਲਿਆਈ ਆ।
ਕਿੰਨੇ ਕੁ ਲਏ ਤੂੰ?
ਤਿੰਨ ਤਿੰਨ ਨੇ ਮੋਟੇ ਮੋਟੇ ਏਡੇ ਏਡੇ।
ਤਿੰਨਾਂ ਦਾ ਕੀ ਬਹਾਨਾ, ਘਰੇ 15 ਤੇ 50 ਤੋਂ ਬੰਦੇ ਫਿਰਦੇ ਨੇ।
ਆ ਲੈ, ਆ ਪਾ ਪੋਲਾ ਜਿਹਾ।
ਬਹੁਤਾ ਪੋਲੇ ਜਿਹੇ ਨਾ ਪਾਈਂ। ਉਹ ਲੈ ਜਲੰਧਰ ਵਾਲੇ ਯਾਰ। ਉਹਨੂੰ ਇਹੋ ਜਿਹੇ ਨਾ ਪਾ ਯਾਰ, ਆ ਕੱਚੇ ਕੱਚੇ ਪਾ।
ਉਹ ਨਹੀਂ ਮਿਲਦੇ।
ਹਾਂਜੀ ਬਾਈ, ਕਿੰਨੇ ਕਿਲੋ ਲੈਣੇ ਨੇ?
ਬਾਈ, ਹੱਥ ਨਹੀਂ ਲਾਣਾ, ਇਹ ਸਾਡੇ ਇਹ ਨਹੀਂ ਹੈਗੇ ਦੁਕਾਨ ਤੇ ਕੰਮ।
ਹਾਂ, ਇਹਦੇ ਆਪਾਂ ਪਾ ਤੇ ਛਾਪੇ ਚੋਰੀ ਲੈ ਕੇ ਜਾਣੇ ਪੈਣਗੇ। ਆ ਵੱਟਾ ਛੋਟਾ ਥੋੜਾ ਜਿਹਾ।
ਅੱਧਾ ਕਿਲੋ, 2 ਕਿਲੋ ਚਾੜ ਦੋ। ਇੱਕਾ ਚੜ੍ਹਨ ਨਾਲ ਹੋਰ ਆ, ਇੱਕਾ ਪਿਆ।
ਨਹੀਂ, 2 ਕਿਲੋ
ਆਵੇ ਤੇਰੇ ਪਿੱਛੇ।
ਜ਼ਿਆਦਾ ਹੋ ਗਏ, ਜ਼ਿਆਦਾ ਹੋ ਗਏ, ਜ਼ਿਆਦਾ ਹੋ ਗਿਆ, ਹਟ ਜਾਓ।
ਸਿਖਾ ਦੋ ਮੈਨੂੰ, ਕੰਮ ਸਿਖਾ ਦੇਣਾ।
ਲੈ, 2 ਕਿਲੋ ਤਾਂ ਕਰ ਲੈ, ਉਹ ਤਾਂ ਕਹਿੰਦੀ ਬੰਦੇ ਤੇ।
ਨਹੀਂ, 2 ਕਿਲੋ ਦਾ ਕਰ ਲਓ ਨਾ।
ਫਿਰ 2 ਕਿਲੋ ਵਾਲੇ ਪਾ ਲਓ, ਜਿੱਥੇ ਆਪਾਂ ਦੋ ਧਰਨੇ ਆ।
ਹੂੰ।
ਕਿਹੜਾ? ਬਾਹਲੇ ਪੱਕੇ ਨਹੀਂ ਪਾਉਣੇ ਹੈਗੇ।
ਓਕੇ ਜੀ।
ਹਾਂ।
ਚੱਲ, ਕਿੰਨੇ ਹੋ ਗਏ?
ਇਹ ਨੀ ਮੈਨੂੰ ਪਤਾ ਕਿੰਨੇ ਹੋ ਗਏ, ਇਹਨਾਂ ਨੇ ਨੀ ਪਤਾ ਹੈਗਾ ਕਿੰਨੇ ਹੋ ਗਏ।
ਕਿਹੜਾ ਮੂੰਹ ਤੇਰੀ ਰੇੜੀ ਲਾਉਣ ਦਾ।
ਕਾਲੇ ਲਿਫਾਫੇ ਚ ਪਾ ਕੇ ਦੇ ਭਾਈ।
ਪਾ ਲਓ ਕਾਲੇ ਜੀ।
ਇਹ ਚ ਪਾਓ ਵੀਰੇ, ਇਹਨਾਂ ਨੇ ਬੰਦਾ ਰੱਖਿਆ ਨੌਕਰ ਅੱਗੇ, ਠੀਕ ਹੈ।
ਆ ਲਓ।
ਨਾਲ ਜਿਹੜਾ ਪੈਸੇ ਦਿੰਦਾ, ਨਾਲ 2000, 2 ਕਿਲੋ ਅਮਰੂਦ ਨਾਲ 2000 ਰੁਪਈਆ
ਵੱਧ ਕਰ ਦੇਣੇ ਸੀ ਅਮਨ, ਵੱਧ ਕਰ ਦੇਣੇ।
ਹੈ।
ਮੇਰੀ ਲਿਹਾਜ਼ ਚੱਲਦੀ ਸੁਨਿਆਰੇ ਨਾਲ।
ਗਗਨ, ਉਧਰ ਕਾ ਗੇਟ ਖੋਲੋ, ਮੈਡਮ ਭੱਠਲ ਨੇ ਗੱਡੀ 'ਚ ਉਤਰਨਾ ਹੈ।
ਅਸੀਂ ਇਹੋ ਜਿਹੀ ਭੱਠਲ ਦੇ ਉਹ ਨਹੀਂ ਮੂੰਹ ਲੱਗਦੇ ਹੈਗੇ।
ਗੱਡੀ ਦੇ ਗੇਟ ਤੇ ਖੋਲੋ ਨਾ।
ਇਹ ਮਜੀਠੀਆ ਤਾਂ ਤੁਰ ਗਿਆ।
ਮਜੀਠੀਆ ਸਾਹਿਬ, ਮਜੀਠੀਆ ਸਾਹਿਬ, ਮੇਰਾ ਦਰਵਾਜ਼ਾ ਖੋਲੋ, ਮੈਡਮ ਭੱਠਲ ਨੇ ਉਤਰਨਾ ਗੱਡੀ 'ਚੋਂ।
ਮਜੀਠੀਆ ਨੂੰ ਕਹਿ ਗੇਟ ਖੋਲਣ।
ਆ ਇਦਾਂ।
ਇੱਧਰ ਥਾਣੇਦਾਰ ਨਹੀਂ ਵੀ ਉਤਰੇਗੀ, ਥਾਣੇਦਾਰ
ਜੈ ਹਿੰਦ ਪਟਲ ਮੈਮ, ਜੈ ਹਿੰਦ ਪਟਲ ma'am,
Thank you Majithia
gate ਖੋਲੋ।
ਆ ਜਾਓ,
ਸਾਹਿਬ।
ਉਹ ਸਿਕਿਉਰਿਟੀ ਉਧਰ, ਸਿਕਿਉਰਿਟੀ ਨੂੰ ਵੀ
ਆਈਏ ਮੈਮ, ਆਈਏ।
ਮਜੀਠੀਆ ਸਾਹਿਬ, ਆਹ ਬੰਦਿਆਂ ਨੂੰ ਨੌਕਰੀ ਤੋਂ ਕੱਢ ਦਿੱਤਾ ਜਾਵੇ,
ਖੋਲੋ।
ਅੱਛਾ,
ਇਹ ਫੁੱਦੂ ਬੰਦੇ ਸਿਰੇ ਦੇ।
ਅਸੀਂ ਇਹੋ ਜਿਹੀ ਗੰਦੀ ਨੌਕਰੀ ਤੇ ਥੂ ਨਹੀਂ ਕਰਦੇ।
ਤੂੰ ਤੂੰ ਨਹੀਂ ਕਰਦੇ ਕਹਿੰਦੇ।
ਆਈ ਥੂ ਹੈ ਇਸ ਨੌਕਰੀ ਤੇ। ਹਾਂ, ਥੂ ਨਹੀਂ ਕਰਦੇ, ਆਪਾਂ ਰਹਿ ਜਾਵਾਂਗੇ ਕਹਿੰਦੇ।
ਹਾਂ, ਰਹਿ ਜਾਵਾਂਗੇ।
ਹਾਂ, ਮੇਰੀ ਬਾਕੀ
हेलो ड्राइवर मैम, और कुछ तो नहीं निकालना यहाँ से?
ਨਹੀਂ, ਪਿੱਛੇ ਡਿੱਗੀ ਮੈਂ ਦੇਖ ਲਾਂ, ਕੋਈ ਸਮਾਨ ਤਾਂ ਨਹੀਂ ਹੈਗਾ। ਠੀਕ ਹੈ, ਹਾਂਜੀ, ਹਾਂ ਹਾਂ।
ठीक है मैडम जी, ਸਤਿ ਸ਼੍ਰੀ ਅਕਾਲ।
ਤੁਹਾਡੀ ਗੰਨ ਕਿੱਥੇ ਹੈ? ਤੁਸੀਂ ਬਿਨਾਂ ਗੰਨ ਤੋਂ ਨਹੀਂ ਮੇਰੇ ਅੱਗੇ ਪਿੱਛੇ ਰਹਿਣਾ।
ਚਾਹ ਤੋਂ ਬਾਅਦ ਮੂੰਗਫਲੀਆਂ ਵੀ ਚੱਲਣ ਦੀਆਂ। ਮਾਰ ਦੇ ਕੁਲਵਿੰਦਰ, ਆਪਣੀ ਡਾਈਟ ਦਾ ਪੂਰਾ ਧਿਆਨ ਰੱਖਦੇ ਹੋਏ।
ਹਾਂ, ਪੂਰਾ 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 ਪੂਰਾ। ਤੇ ਚਲੋ ਚਲੋ, ਚਵਲੋ ਅੰਦਰ।
ਤੇਰਾ।
ਚਲੋ ਚਲੋ ਚਲੋ। ਹਾਂ, ਹੂੰ ਹੂੰ।
ਮੈਂ ਕੱਲ ਤੋਂ ਡਾਈਟਿੰਗ ਕਰਨੀ, ਮੈਂ ਅੱਜ ਖਾ ਲਾ ਰੱਜ ਕੇ ਜਿੰਨਾ।
ਜੀਭ ਤੇ ਸਾਹ ਤੇ ਆਲੇ ਜੀਭ ਨੂੰ। ਲੈ ਹੁਣ ਪੋਚਾ ਲੈ, ਮੈਂ ਪ੍ਰਧਾਨ ਆ, ਕੋਈ ਸਾਹ ਲੈ ਲਓ ਕੋਈ।
मीठा हो जाए,
ਮੀਠਾ ਹੋ ਜਾਏ।
मीठा हो जाए,
ਮੁੜ ਕੇ ਮੀਠੇ ਨੂੰ ਕੰਟਰੋਲ ਕਰਨਾ ਤਾਂ ਨਮਕੀਨ ਵੀ ਦੇਣਾ ਪੈਣਾ।
ਕੋਈ ਗੱਲ ਨਹੀਂ।
ਹਾਂ, ਚੰਗਾ।
ਮੇਰੇ ਲਈ
ਹਾਂ, ਉਂਗਲਾਂ ਪਾ ਕੇ ਲਿਆਈ ਮੈਂ ਚਾਹ 'ਚ।
ਮਿੱਠਾ ਵੇਖ ਲਿਆ ਈ?
ਐ ਮਿੱਠਾ ਵੀ ਉਂਗਲ ਨਾਲ ਹੀ ਵੇਖ ਲਿਆ ਮੈਂ।
ਸ਼ਾਬਾਸ਼, ਵੇਖ ਲਓ ਸੋਨੂੰ ਦੇ ਕੰਮ।
ਹਾਂ, ਹੋਰ
ਜਿਹੜੇ ਕਹਿੰਦੇ ਸੋਨੂੰ ਬੜੀ ਸਿਆਣੀ ਤੇ ਸੋਨੂੰ ਨੂੰ ਮੱਤ ਹੈ ਨਹੀਂ ਚਾਹ 'ਚ ਮਿੱਠਾ ਕਿੱਦਾਂ ਵੇਖੀਦਾ।
ਮਿੱਠਾ ਐਵੇਂ ਵੇਖੀਦਾ ਚਾਹ 'ਚ ਉਂਗਲ ਡੁਬੋਏ, ਮਿੱਠਾ ਵਧੀਆ ਹੈ।
ਨਾ ਉਹ ਡੈਡੀ ਰੰਗ ਕਰਦੇ ਨਾ ਵਿੱਚ ਉਂਗਲ ਨੂੰ ਛਿੱਟਾ ਮਾਰਦੇ। ਗਗਨ ਚਾਹ ਫੜ ਲੈ। ਨੀ ਲੈ ਇੱਧਰ ਚਾਹ ਫੜ ਲੈ, ਚਾਹ ਫੜ ਲੈ, ਚਾਹ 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 ਫੜ ਲੈ, ਚਾਹ ਫੜ ਲੈ, ਚਾਹ ਫੜ ਲੈ, ਚਾਹ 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 ਫੜ ਲੈ ਚਾਹ।
ਦੀਦੀ, ਤੇਰੀ ਇੰਨੀ ਬੇਇੱਜ਼ਤੀ, ਦੀਦੀ ਤੇਰੀ ਇੰਨੀ ਬੇਇੱਜ਼ਤੀ ਕਰਨ ਦੀ ਹੈ ਤੈਨੂੰ, ਤੂੰ ਇਹਨੂੰ ਚਾਹ ਕਿਉਂ ਫੜਾ ਨਹੀਂ ਹੈ? ਮੈਂ ਉੱਤੇ ਹੀ ਪਾ ਦੇਣੀ ਤੁਹਾਡੇ ਨਹੀਂ। ਦੀਦੀ, ਤੇਰੀ ਇੰਨੀ ਬੇਇੱਜ਼ਤੀ ਕਾਹਤੋਂ ਕਰਵਾ ਕੇ ਤੇ ਕੇ ਮੈਂ ਬੇਇੱਜ਼ਤੀ, ਇਹ ਜਿਹੜੀ ਮੇਰੀ ਬੇਇੱਜ਼ਤੀ ਕਰਨੀ ਨਾ, ਉਂਗਲ ਪਾ ਕੇ ਲਿਆਈ, ਜਿਹੜੇ ਗਾਂਹ ਫੜਨ ਵਾਲੇ ਉਹ ਵੀ ਉਂਗਲ ਪਾ ਕੇ ਚਾਹ ਫੜਦੇ।
ਉਹ ਕਿਹੜਾ ਬਾਹਲੇ ਅਕਲ ਵਾਲੇ ਨੇ।
ਉਹਨਾਂ ਦਾ ਵੀ ਮੂੰਹ ਇਹੋ ਜਿਹਾ, ਉਹ ਉਂਗਲ 'ਚ ਪਾ ਕੇ ਫੜਾਉਣ ਵਾਲੇ ਹੀ ਨੇ।
ਹਾਂ, ਤੇ ਇੱਧਰ ਆਪਣੀ ਇੱਕ ਹੈਲਪਰ ਭੈਣ है, इसका चांद सा मुखड़ा हम आपको नहीं दिखा सकते हैं। इसकी आप शॉल देख सकते हैं, इसने लाइने वाली कोटी पहन के आटा गूंद रही है जे है बड़ी क्यूट है। थोड़ी सी देख लो, ਥੋੜੀ ਜੀ, ਥੋੜੀ ਜੀ, ਇੰਨੀ ਕੁ ਬਸ, ਇਦੋਂ ਵੱਧ ਨਹੀਂ।
ਮੈਂ ਕਿਹਾ ਇੰਨਾ ਵੀ ਨਜ਼ਾਰੇ ਜਦੋਂ ਵੇਖੋ ਰਜਾਈ 'ਚ ਪਏ ਹੁੰਦੇ।
ਹਾਂ, ਇਹ ਸਾਡੇ ਘਰਾਂ ਦੇ ਸਰਮਾਏ ਗਗਨ, ਇਹ ਸਾਡੇ ਘਰਾਂ ਦੇ ਸਰਮਾਏ ਨੇ, ਰਜਾਈਆਂ 'ਚ ਅਸੀਂ ਪਾਏ ਨੇ।
ਆਉਂਦੇ ਆ ਜਾਂਦੇ ਆ। ਮੈਂ ਸਵੇਰੇ ਜਾਂਦੀ ਆ, ਉਦੋਂ ਵੀ ਰਜਾਈ 'ਚ, ਉਹ ਤਾਂ ਮੂੰਹ ਵੀ ਨੀ ਦੇਖਦਾ ਹੁੰਦਾ।
ਹਾਂ, ਇੱਕ ਇੱਕ ਅੰਦਰ ਇੱਕ ਬਾਹਰ, ਇਹ ਦੇਖੇ ਇਹ ਘਰਾਂ ਦੇ।
ਸਕੂਲ ਤੋਂ ਆਉਂਦੀ ਆ, ਉਦੋਂ ਵੀ ਰਜਾਈ 'ਚ। ਤੇ ਇੱਧਰ ਰਿਪੋਰਟਰ ਤੇ ਰਿਪੋਰਟਰ ਚੜਿਆ ਪਿਆ, ਰਿਪੋਰਟਰ ਤੇ ਰਿਪੋਰਟਰ।
ਹਾਂ, ਇੱਧਰ ਦੇਖੋ।
ਹਾਂਜੀ, ਇਹ ਕਾਹਤੋਂ ਮੱਚਿਆ ਪਿਆ ਇਹਨੂੰ? ਅੱਜ ਮੈਨੂੰ ਪਤਾ ਗਲਵਜ਼ ਨਹੀਂ ਲਿਆ ਕੇ ਦਿੱਤੇ ਹਨਾ।
ਹਾਂ, ਇਹ ਕਹਿੰਦਾ ਮਾਸੀ ਦਾ ਮੂੰਹ ਨਹੀਂ ਚੱਜਦਾ ਹੈਗਾ ਤੇ ਮੈਂ ਨਹੀਂ ਵੇਖ ਕੇ ਖੁਸ਼ ਹੁੰਦਾ।
ਪਰਨੀਤ, ਗਲਵਜ਼ ਨਹੀਂ ਲਿਆ ਕੇ ਦਿੱਤੇ ਮੰਮਾ ਨੇ?
ਮਾਸੀ ਦਾ ਮੂੰਹ ਨਹੀਂ ਚੱਲਦਾ।
ਗਲਤ ਗੱਲ ਹੈ ਅਮਨ ਤੇਰੇ ਵਾਸਤੇ।
ਜਸ਼ਨਪ੍ਰੀਤ ਸਿੰਘ ਪੇਜ 10 ਰੁਪਏ, ਓਕੇ, ਲਿਆ ਕੇ ਦਿੰਦੀ ਹਾਂ ਪੁੱਤਰੀ, ਲਿਆ ਕੇ ਦਿੰਦੀ ਹਾਂ।
ਲਿਆ ਕੇ ਕਦੋਂ ਦੋਗੇ ਹੁਣ?
ਮੰਮੀ ਨੂੰ ਬੜਾ ਡੈਕੋਰੇਸ਼ਨ ਕਰਕੇ ਬਿਠਾਇਆ ਹੋਇਆ ਬੈੱਡ ਤੇ।
ਕਿਹੜਾ ਤੁਸੀਂ ਨਾਮ ਜਾਣਾ?
ਲੋ ਗਾਇਜ਼, ਘਰ ਆ ਗਏ ਆਪਾਂ ਤੇ ਹੁਣ ਆਪਾਂ ਤੁਹਾਨੂੰ ਪਤਾ ਚਾਹ ਪੀ ਰਹੇ ਹਾਂ।
ਆ ਨਾ ਮੰਮੀ ਦੇ ਆਉਣ ਦੀ ਖੁਸ਼ੀ ਚ
ਤੇ ਅੱਜ ਪਹਿਲੀ ਵਾਰ ਬਾਜ਼ਾਰ 'ਚ ਆਪਾਂ ਜਲਦੀ ਘਰ ਵਾਪਸ ਆਏ ਹਾਂ, ਕਿਉਂਕਿ ਕੰਮ ਭੱਜ ਭੱਜ ਕੇ ਨਿਬੇੜਿਆ, ਕਿਉਂਕਿ ਕੰਮ ਬਹੁਤ ਜ਼ਿਆਦਾ ਨੇ ਤੇ ਸਮਾਂ ਬਹੁਤ ਘੱਟ ਹੈ ਜੀ ਆਪਣੇ ਕੋਲ।
ਆਹ ਦੇਖੋ ਗੁੱਡੇ।
ਓ ਗਾਇਜ਼, ਗੁੱਡੇ ਗੁੱਡੇ, ਗਾਇਜ਼ ਗੁੱਡੇ।
1, 2, 3, 4, 5। ਅੱਧੇ ਹੋਰ ਇੱਕ ਇੱਕ ਉਧਰ ਪਿਆ।
ਲਈ ਜਿੱਥੇ ਤੁਸੀਂ ਸਗੋਂ ਫੜ ਕੇ ਚਾਹ
ਹੋਰ ਕੁਝ? ਬਾਜ਼ਾਰ ਤੋਂ ਆ ਗਏ ਆਪਾਂ ਵਾਪਸ ਤੇ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਮੌਸਮ ਨਾਲ, ਜਿਹੜਾ ਮੌਸਮ ਕਰਕੇ ਬੁਰਾ ਹਾਲ ਹੋਇਆ ਪਿਆ। ਤੇ ਆਪਾਂ ਅਮਰੂਦ ਲੈ ਕੇ ਆਏ ਸੀ ਆਹ ਵਾਲੇ ਹਨਾ, ਜਿਵੇਂ ਤੁਸੀਂ ਦੇਖਿਆ ਆਪਾਂ ਰੇਹੜੀ ਤੇ ਅਮਰੂਦ ਖਰੀਦ ਰਹੇ ਸੀ। ਤੇ ਮੈਂ ਕਹਿੰਦੀ ਆ ਕਿ ਕਿਤੇ ਨਾ ਆ ਕੇ ਇਹਨਾਂ ਨੂੰ ਹੁਣ ਵੇਖਣ ਨੂੰ ਜੀ ਨਹੀਂ ਕਰਦਾ, ਠੰਡੇ ਬੜੇ ਲੱਗਣ ਦੇ, ਖਾਣ ਨੂੰ ਜੀ ਨਹੀਂ ਕਰਦਾ ਹੈਗਾ। ਤੇ ਇੱਧਰ ਆਪਾਂ ਧਰਤੇ ਆਲੂ ਉਬਲਣ ਵਾਸਤੇ, ਆਪਾਂ ਬਣਾਵਾਂਗੇ ਰਾਤ ਨੂੰ ਆਲੂ ਮਟਰ। ਤੇ ਆਲੂ ਆਪਾਂ ਉਬਾਲ ਲਏ ਕਿਉਂਕਿ ਫਿਰ ਛੇਤੀ ਸਬਜ਼ੀ ਬਣ ਜਾਂਦੀ ਤੇ ਸਵਾਦ ਵੀ ਲੱਗਦੀ ਹੈ। ਗੈਸ ਕਰਤਾ ਆਪਾਂ ਨੇ ਬੰਦ। ਤੇ ਤੁਹਾਨੂੰ ਮੈਂ ਬਾਹਰ ਨਾ ਇੱਕ ਮੌਸਮ ਦੀ ਝਲਕ ਦਿਖਾਉਣੀ। ਮੌਸਮ ਤੁਸੀਂ ਦੇਖੋ ਕਿਵੇਂ ਦਾ ਏ। ਸੱਚੀ ਪਤਾ ਨਹੀਂ ਇਸ ਵਾਰ ਤਾਂ ਨਾ ਡਰ ਹੀ ਲੱਗਣ ਦਿਆ, ਰੱਬ ਹੀ ਬਚਾਵੇ ਵੀ ਕੀ ਬਣਨਾ ਠੰਡ ਦਾ ਕੀ ਨਹੀਂ। ਲਾਈਟ ਆਪਾਂ ਔਨ ਕਰ ਲਈਏ। ਸੱਚੀ ਇੰਨਾ ਕੁ ਜ਼ਿਆਦਾ ਗੰਦਾ ਮੌਸਮ ਹੋਇਆ ਪਿਆ, ਇੰਨੀ ਠੰਡ, ਇੰਨੀ ਧੁੰਦ ਹਨਾ। ਆਪਾਂ ਸੁਣਦੇ ਹੁੰਦੇ ਸੀ ਹਨਾ, ਸੁਣਦੇ ਕਿ ਵੇਖਦੇ ਹੀ ਆ ਨਾ ਵੀ ਕੈਨੇਡਾ ਕਨੂਡਾ 'ਚ ਕਿੰਨੀ ਸਨੋ ਪੈ ਰਹੀ ਹੈ। ਤੇ ਮੈਂ ਕਹਿੰਦੀ ਧੰਨ ਨੇ ਉਹ ਬੱਚੇ ਤੇ ਧੰਨ ਨੇ ਉਹ ਲੋਕ ਜਿਹੜੇ ਉੱਥੇ ਰਹਿੰਦੇ ਨੇ, ਵੀ ਉੱਥੇ 12 ਮਹੀਨੇ 30 ਦਿਨ ਇਹੋ ਜਿਹਾ ਮੌਸਮ ਰਹਿੰਦਾ ਹਨਾ, ਵੀ ਕਈ ਵਾਰ ਸਨੋ ਘੱਟ ਜਾਂਦੀ ਹੈ ਤੇ ਆਪਣੇ ਆਪ ਸਿਰਫ ਇੱਕ ਮਹੀਨਾ ਠੰਡ ਪਈ ਹੈ ਤੇ ਆਪਣਾ ਬੁਰਾ ਹਾਲ ਹੋ ਗਿਆ। ਦੇਖੋ ਕਿਵੇਂ ਥੋੜੀ ਲਾਈਟ ਚੱਲ ਰਹੀ, ਉਹਦੇ ਕਰਕੇ ਤੁਸੀਂ ਧੁੰਦ ਦੇਖ ਲਓ। ਬਹੁਤ ਹੀ ਜ਼ਿਆਦਾ ਬੁਰਾ ਹਾਲ ਹੈ, ਬਹੁਤ ਹੀ ਜ਼ਿਆਦਾ ਬੁਰਾ ਹਾਲ।
ਤੇ ਅੱਜ ਕੁਝ ਜ਼ਿਆਦਾ ਹੀ ਹੋਇਆ ਪਿਆ ਸੱਚੀ। ਮੈਂ ਨਾ ਦੇਖ ਦੇਖ ਕੇ ਆ ਕੋਟੀਆਂ ਮੈਂ ਦੋ ਪਾਈਆਂ ਨੇ, ਮੈਂ ਇੱਧਰ ਦੀ ਆ ਗਈ ਹੁਣ, ਮੈਂ ਇੱਧਰ ਦੀ ਜਾਵਾਂ ਪਹਿਲਾਂ ਲਾਈਟ ਲਈ। ਕੋਟੀਆਂ ਦੋ ਪਾਈਆਂ, ਫਿਰ ਵੀ ਇੰਨੀ ਠੰਡ ਲੱਗ ਰਹੀ ਨਾ ਪੁੱਛੋ ਨਾ। ਬਹੁਤ ਸੱਚੀ ਐ ਹੋ ਰਿਹਾ ਵੀ ਹਾਏ ਬਸ ਬੈਠੇ ਰਹੀਏ ਰਜਾਈ 'ਚ, ਕੋਈ ਕੰਮ ਨਾ ਕਰੀਏ। ਪਰ ਤੁਹਾਨੂੰ ਪਤਾ ਫਿਰ ਰੋਟੀ ਤਾਂ ਫਿਰ ਖਾਣੀ ਹੈ ਸਾਰਿਆਂ ਨੇ, ਹਨਾ।
ਨਹੀਂ ਸਮਝ ਆਇਆ, ਫਿਰ ਆਪਣੇ ਕੋਲ ਰੰਮੀ ਪਈ ਹੈ।
ਜੇ ਰਮੀ ਕੋਲ ਫਿਰ ਕੋਈ ਹੱਲ ਨਹੀਂ ਹੈਗਾ ਕਿਉਂਕਿ ਗਗਨ ਤਾਂ ਆਪ ਅਨਪੜ੍ਹ ਹੈ।
ਇਹ ਗਗਨ ਹੈਗੀ ਏ।
ਭਾਜੀ ਦਾ ਚਾਂਸ ਆ ਮੁਖੜਾ ਨਹੀਂ ਦੇਖ।
ਹਾਂ, ਗਗਨ ਹੈਗੀ ਆ।
ਰੰਮੀ ਅਵਤਾਰ ਕਹਿੰਦਾ ਜੇ ਰੰਮੀ ਕੋਲ ਪੜਿਆ ਗਿਆ, ਗਗਨ ਤਾਂ ਆਪ ਅਨਪੜ੍ਹ ਹੈ।
ਆ ਸੋਨੂ ਦਾ ਆ ਗਿਆ ਵੀਜ਼ਾ ਕੈਨੇਡਾ ਦਾ ਤੇ ਹਾਂ ਉਹ ਹੀ ਲਾਡੋ ਪੜ ਗਈ, ਕਹਿੰਦੀ ਹੈਲਥ ਦਾ ਕਾਰਡ ਵਾ।
ਹੈਲਥ ਦਾ ਕਾਰਡ, ਹੈਲਥ ਦਾ ਕਾਰਡ। ਦਫਾ।
ਤੇ ਮੈਨੂੰ ਕਹਿੰਦੇ ਪੜ੍ਹ ਕੇ ਸੁਣਾ।
ਲੱਗ ਗਿਆ, ਲੱਗ ਗਿਆ ਪਤਾ।
ਮੈਂ ਕਿਹਾ ਵੀ ਆ ਟੁੱਟੀ ਫੁੱਟੀ ਅੰਗਰੇਜ਼ੀ ਮੈਂ ਪੜ੍ਹ ਨਹੀਂ ਸਕਦੀ, ਮੈਂ ਹਾਈ ਫਾਈ ਅੰਗਰੇਜ਼ੀ ਪੜ੍ਹਦੀ ਹਾਂ। ਤੇ ਗਗਨ ਤੇ ਜਮੀ ਅਨਪੜ੍ਹ, ਕੋਰੀ ਅਨਪੜ੍ਹ।
ਜਮਾ।
ਗਗਨ ਨੇ ਤਾਂ ਸਕੂਲ ਜਾ ਕੇ ਨਹੀਂ ਵੇਖਿਆ ਵੀ ਸਕੂਲ ਹੁੰਦਾ। ਤੇ ਇੱਧਰ ਮੇਰੀ ਨਨਾਣ ਕਹਿੰਦੀ ਵੀ ਮੈਂ ਤਾਂ ਜਮੀ ਨਹੀਂ ਅੰਗਰੇਜ਼ੀ ਪੜ੍ਹਦੀ, ਮੈਂ ਤਾਂ ਦੂਜੀ ਅੰਗਰੇਜ਼ੀ ਪੜ੍ਹਦੀ ਜਿੱਦਾਂ ਉਹ ਹੁੰਦਾ ਆ ਆ ਜੋ ਉਹ ਵਾਲੀ ਅੰਗਰੇਜ਼ੀ।
ਹਾਈ ਫਾਈ ਅੰਗਰੇਜ਼ੀ।
ਕੀ ਕਰਨ ਫੋਰਨ ਹੈ।
ਤੇ ਇੱਧਰ ਆ ਆ ਮਾਸਟਰ ਨੇ ਪੜ੍ਹ ਲਿਆ, ਇਹ ਕਹਿੰਦਾ ਵੀ ਇਹ ਹੈਗਾ ਹੈਲਥ ਕਾਰਡ।
ਹਾਏ।
ਭਾਜੀ ਹੁਣ ਦੱਸਿਓ ਸਹੀ ਕੌਣ ਹੈ?
ਤੂੰ ਸਹੀ ਆ।
ਮੈਂ ਸਹੀ ਆ, ਮਤਲਬ ਕਿ ਵੀਜ਼ਾ ਆ ਗਿਆ।
ਆ
ਠੀਕ ਹੈ।
ਪੜਿਆ ਵੀ ਲੱਗ।
ਲਓ ਜੀ, ਹੁਣ ਦੂਜੀ ਵੱਡੀ ਮੈਡਮ ਨੇ ਪੜ੍ਹ ਲਿਆ, ਉਹਨਾਂ ਦੂਰ ਹੀ ਬੜਾ ਰੱਖਿਆ ਤੇ ਅੰਗਰੇਜ਼ੀ ਕਿਹੜਾ ਅੱਖਾਂ 'ਚ ਵੱਜ ਚੱਲੀ, ਲਾਗੇ ਕਰਕੇ ਪੜ੍ਹ ਲਓ।
ਦੇਖਦਾ ਹੀ ਨਹੀਂ ਸਾਨੂੰ। ਤੂੰ ਮੇਰੇ ਵੱਲ ਨਾ ਕਰ, ਪਰਾਂ ਰੱਖ ਇਹਨੂੰ।
ਅੱਛਾ ਵੀ ਜ਼ਿਆਦਾ ਹਾਈ ਫਾਈ ਅੰਗਰੇਜ਼ੀ ਵੀ ਸੁਣ ਕੇ ਬੇਹੋਸ਼ ਹੋ ਜਾਣਗੇ। ਠੀਕ ਹੈ। ਹਾਂ ਗਗਨ,
ਗਗਨ ਪਾਉਣਗੇ ਚਾਨਣਾ।
ਮੈਂ ਜ਼ੋਰ ਲਾ ਲੈਣ ਬੱਚੇ।
ਗਗਨ ਤੇ ਵਿਚਾਰੀ ਨੂੰ ਮਸਾ ਪੜਨਾ, ਜੋੜ ਲਾ ਲਾ ਗਗਨ ਨੇ ਤਾਂ
ਮੈਂ ਸਟੂਡੈਂਟ ਜ਼ੋਰ ਲਾ ਲੈਣ ਪਹਿਲਾਂ।
ਸਟੂਡੈਂਟ ਸਾਰਿਆਂ ਨੇ ਜ਼ੋਰ ਲਾ ਲਿਆ ਹੈ।
ਅੱਛਾ, ਟੀਚਰ ਫਿਰ ਬਾਅਦ ਚ ਬੋਲਣਗੇ।
ਉਹੀ ਲਾਡੋ ਪੜਨ ਦੇ ਹੌਲੀ ਹੌਲੀ ਉਹਨੇ ਦੱਸਤਾ ਵੀ ਦਮਨਪ੍ਰੀਤ ਵੀ ਆ ਗਈ ਵਿੱਚ।
ਹਿਸਾਬ ਲਾ ਲਿਆ,
ਇਹ ਦਮਨ ਦਾ ਏ।
ਇਹ ਹਾਂ ਆਹੋ, ਤਾਂ ਅੱਗੇ ਪੜੋ ਹੌਲੀ ਹੌਲੀ ਦੱਸ ਦੋ, ਤੁਹਾਨੂੰ 5 ਰੁਪਏ ਹੋਣਗੇ।
ਲੱਗ ਗਿਆ ਹਿਸਾਬ।
ਖਾਣਾ ਖੁਣਾ ਖਾਣ ਤੋਂ ਬਾਅਦ ਲੱਗ ਗਈ ਮਹਿਫਲ। ਰਾਤ ਦੇ 10:30 11 ਵੱਜ ਚੁੱਕੇ ਨੇ ਤੇ ਗਗਨ ਬੁੱਲੇ ਲੁੱਟਣ ਦੀ ਪੂਰੇ ਰਜਾਈ 'ਚ ਪੈ ਕੇ ਨਾਲ ਨਾਸਾ ਫਲਾਈ ਜਾਂਦੀ।
ਆਏ। ਸੋਚ ਲਈ ਜਾਂਦੀ।
ਆਹ ਸਮੂਹ
ਹੁਣ ਕੀ ਕਰੀਏ ਜੇ ਨਾ ਸਾਡੀ ਫੁੱਲੀਆਂ ਹੋਈਆਂ ਨੇ।
ਕੁੜੀਆਂ ਬਾਹਰ ਤੁਰ ਗਈਆਂ।
ਜਗੁਆਰ।
ਜੈਗੁਆਰ, ਹਾਂ, ਜੈਗੁਆਰ ਲਵਾਂਗੇ।
ਹੁਣ ਪਾਪਾ ਕਹਿੰਦੇ ਮੈਂ ਲੈਣਾ।
ਉਹਦੇ
ਮੈਂ ਲੈਣੀ ਸੀ।
ਫਤਿਹ ਕਹਿੰਦੇ ਮੈਂ ਸਟੈਂਗ ਲਵਾਂਗੇ ਆਪਾਂ।
ਥਾਰ ਲਵਾਂਗੇ।
ਥਾਰ ਲਵਾਂਗੇ, ਥਾਰ ਇੱਥੇ ਲਵਾਂਗੇ।
ਥਾਰ ਦੇ ਪਿੱਛੇ ਲਵਾਂ।
ਥਾਰ ਵਿੱਚ ਤਾਂ ਚਾਰ ਹੀ ਜਣੇ ਬੈਠ ਸਕਦੇ ਨੇ, ਪੰਜਵਾਂ ਨਹੀਂ ਬੈਠ ਸਕਦਾ।
ਮੇਰੀ ਤੇ ਬਦਲੀ ਹੋ ਗਈ ਹੈ।
ਫਤਿਹ ਥਾਰ ਦੇ ਪਿੱਛੇ,
ਤੁਸੀਂ ਕਿੰਨੇ ਕਿੰਨੇ ਜਣੇ ਹੋ?
ਏਦਾਂ ਕਰ, ਫੋਰਚੂਨਰ
ਤੁਸੀਂ ਦੱਸਿਆ ਕੀ ਲਿਓ? ਇੱਕ ਉਹ ਈ ਰਿਕਸ਼ਾ ਆਉਂਦਾ ਹੈ,
ਹਾਂ, ਉਹ
ਜਾਮਾ ਲੈ ਲਿਓ।
ਫਤਿਹ,
ਉਹ ਤੂੰ ਚਲਾਇਆ ਕਰੀ, ਮੰਮੀ ਪਾਪਾ ਨੂੰ ਪਿੱਛੇ ਬਿਠਾਇਆ ਕਰੀ,
ਪਿੱਛੇ ਬਿਠਾਇਆ ਕਰੀ।
ਪਾਪਾ ਓਏ, ਮੈਂ ਤੈਨੂੰ ਗੱਲ ਦੱਸਣੀ, ਕੋਈ ਗੱਲ ਨਹੀਂ ਸਮਝ ਰਿਹਾ
ਫਤਿਹ ਥਾਰ ਦੇ ਪਿੱਛੇ।
ਨਾਲੇ ਖੁੱਲੇ
ਮੇਰੀ।
ਹਾਂ
ਹੂੰ
ਡੁੱਲੇ ਬੈਠੋਗੇ।
ਚੁੱਪ ਕਰ।
ਆਪਣੀ ਬਿਜਲੀ ਦਾ ਨਾ ਅਸੀਂ ਇਹਨਾਂ ਨੂੰ ਦੇ ਦਾਂਗੇ ਦੋਨਾਂ ਨੂੰ।
ਹੂੰ।
ਅਸੀਂ ਫੇਰ ਨਾ ਅਸੀਂ ਫੋਰਚੂਨਰ ਲੈ ਲਾਂਗੇ, ਉਹਦੇ ਪਿੱਛੇ ਲਿਖਾਂਗੇ Mr and Mrs Bassi ਦੇ ਤੁਸੀਂ ਵਲੌਗ ਦੇਖਿਆ ਕਰੋ, ਬੜੇ ਸੋਹਣੇ ਹੁੰਦੇ ਆ।
ਅੱਛਾ। ਹੂੰ।
ਆਏ ਨਹੀਂ
ਅੱਛਾ, ਉਹਨਾਂ ਦੇ ਗੰਦੇ ਨੇ, ਤੁਹਾਡੇ ਸੋਹਣੇ ਨੇ।
ਠੀਕ ਹੈ।
ਤੁਹਾਡੇ ਬਾਸੀ ਵਲੌਗ ਫੁੱਦੂ ਹੁੰਦੇ, ਤੁਹਾਡੇ ਬਾਸੀ ਵਲੌਗ ਤਾਂ ਬੇਕਾਰ ਹੁੰਦੇ ਨੇ। ਸਾਡੇ ਬਾਸੀ ਫੈਮਿਲੀ ਵਾਲੇ ਵਲੌਗ ਬਹੁਤ
ਮੇਰੀ ਗੱਲ ਸੁਣ,
ਤੁਸੀਂ ਅੰਕਲ ਹੋ।
ਬਹੁਤ ਘੈਂਟ ਹੁੰਦੇ ਬਾਸੀ ਫੈਮਿਲੀ ਵਾਲੇ ਵਲੌਗ।
ਟੱਟੂ ਹੁੰਦੇ ਨੇ ਟੱਟੀ।
ਮੇਰੀ ਗੱਲ ਸੁਣ, ਜਿਹੜੀ ਮੈਂ ਤੈਨੂੰ ਗੱਲ ਦੱਸੀ ਨਾ,
ਆ ਦੇਖੋ, ਫੁੱਦੂ ਫੁੱਦੂ ਗੱਲਾਂ ਕਰਦੇ ਨੇ ਉਹ ਚ।
ਕੀ ਕੀ ਕਰਦੇ ਆ?
ਅਸਾਂ ਕੀ
ਪਤਾ ਦੱਸੋ ਪੁੱਤ।
ਅੱਧਾ
ਨਹੀਂ, ਕੀ ਕਰਦੇ ਆ ਅਸੀਂ ਵਲੌਗਿੰਗ 'ਚ?
ਆ ਤੁਸੀਂ ਇਹਨਾਂ ਦੀ ਵੀਡੀਓ ਬਣਾਈ ਜਾਂਦੇ ਆ ਏਦਾਂ, ਅੱਜ ਛੋਲੇ ਲਾ ਕੇ ਤੜਕ ਤੜਕ ਤੜਕ।
ਮੇਰੀ ਗੱਲ ਸੁਣ ਪੁੱਤ।
ਇਹਨੂੰ ਮਰ ਜਾਣੇ, ਨਜ਼ਰ ਲੱਗ ਜਾਣੀ ਅਤਰੇ ਨੂੰ।
ਈ ਰਿਕਸ਼ਾ ਨਹੀਂ ਹੁੰਦਾ ਈ ਰਿਕਸ਼ਾ, ਉਹਦਾ ਫਾਇਦਾ ਦੱਸਾਂ ਕੀ ਹੈ?
ਈ ਰਿਕਸ਼ਾ ਤੁਹਾਨੂੰ ਦਵਾਵਾਂਗੇ, ਉਹਦੇ ਉੱਪਰ ਲਿਖ ਦਾਂਗੇ ਟੈਂਪ
ਫਤਿਹ, ਫਤਿਹ, ਫਤਿਹ ਪਾਪਾ।
ਅਵਤਾਰ ਸਿੰਘ।
ਸੋਨੂ ਮੰਮਾ, ਅਵਤਾਰ ਪਾਪਾ, ਹੋਰ ਹੋ ਆ ਮੇਰੇ ਜਰ ਸੋਨੂ ਮੰਮਾ, ਅਵਤਾਰ ਪਾਪਾ ਹੈਗੇ ਨੇ ਟੈਂਪੂ।
ਦੱਸਾਂ ਕੀ ਹੈ?
ਆਦੀ ਕਿ ਦਮੂ ਸਿੰਮੂ ਸੋਨੂ ਮੰਮਾ ਪਿੱਛੇ ਬੈਠ ਜਾ ਕਰਾਂਗੇ, ਏਦਾਂ ਏਦਾਂ ਘੁਮਾਇਆ ਕਰੋ ਓਏ ਏਦਾਂ।
ਤੁਸੀਂ ਦੱਸਾਂ,
ਖੜ ਜਾ, ਖੜ ਜਾ, ਦੇਖ ਹੱਥ ਤੇ ਦੇਖ ਲੈ ਦਾ।
ਤੁਸੀਂ ਐ ਮੇਰੀ ਗੱਲ
ਹੂੰ
ਉਹ ਟਨ ਟਨ ਟਨ।
ਪਤਾ ਦੱਸਾਂ ਕੀ ਪੁੱਤ, ਜਿਹੜਾ ਈ ਰਿਕਸ਼ਾ ਹੁੰਦਾ ਨਾ, ਉਹਦੇ ਫਾਇਦੇ ਦੱਸਾਂ ਕੀ ਹੁੰਦੇ ਆ?
ਇਹਦੇ ਕਾਲਾ ਟਿੱਕਾ ਲਾ ਦਿਆ ਕਰ ਕੰਨ ਵਿੱਚ।
ਇੱਕ ਤਾਂ ਮੰਮੀ ਪਾਪਾ ਨੂੰ ਬਿਠਾ ਕੇ ਕਿਤੇ ਲੈ ਗਏ, ਠੀਕ ਹੈ?
ਹਾਂ
ਜੇ ਕਿਤੇ ਮੰਮੀ ਪਾਪਾ ਨਹੀਂ ਬੈਠੇ ਨਾ, ਚਾਰ ਸਵਾਰੀਆਂ ਢੋਲੀਆਂ, ਚੱਲ 50 ਰੁਪਏ ਐ ਬਣ ਗਏ, 100 ਰੁਪਏ, 200 ਰੁਪਏ ਘਰੇ ਜੇਬ 'ਚ ਪਾ ਕੇ ਲੈ ਕੇ ਜਾਏਗਾ ਤੂੰ।
ਕੀ ਹੈ ਸਾਨੂੰ ਈ ਰਿਕਸ਼ਾ ਕੀ ਆ? ਉਹ ਕੀ ਹੈ?
ਹੂੰ
ਲੀਡ ਦੀ ਗੱਡੀ ਹੈ ਈ ਰਿਕਸ਼ਾ ਤਾਂ।
ਹੂੰ।
ਅਰੇ ਉਹਦੇ ਅੱਗੇ ਸ਼ੀਸ਼ਾ ਲੱਗਿਆ ਪ੍ਰੋਪਰ, ਮੀਂਹ ਨਹੀਂ ਅੰਦਰ ਵੜਦਾ ਉਹਦੇ ਵਿੱਚ, ਐਨਾ
ਹਾਂ,
ਮੀਰ ਇੰਦਰ ਵਰਗਾ ਅੰਦਰ ਅਰਦਾ।
ਫਸਟ ਕਲਾਸ ਹੈ। ਤੂੰ ਦੇਖੀ, ਚਾਰ ਪੈਸੇ ਕਮਾਇਆ ਕਰੇਗਾ ਤੂੰ।
ਨਹੀਂ ਫਤਿਹ, ਇਹ ਫਤਿਹ, ਫਤਿਹ, ਇਹ ਪਾਲੀ ਭੂਆ ਕੋ ਜਾਣਗੇ ਹੁਣ।
ਚਾਰ ਪੈਸੇ ਮੈਂ ਨਹੀਂ ਕਮਾਣੇ। ਚੱਲ ਸਸਤਾ ਫੋਰਚੂਨਰ ਲੈਣੇ ਯਾਰ।
ਇਹ ਕਹਿੰਦੇ ਉਹ ਗੱਡੀ ਲੈ ਕੇ ਜਾਣੀ ਆਪਣੀ ਬਰੀਜ਼ਾ।
ਬਰੇਜਾ, ਹਾਂ, ਲੈ ਕੇ ਜਾਵਾਂਗੇ 19 ਤਰੀਕ ਨੂੰ ਅਸੀਂ ਨਾ
ਲੈ ਜਾਓ ਫਿਰ, ਸਾਨੂੰ ਕੀ, ਅਸੀਂ ਨਵੀਂ ਫੋਰਚੂਨਰ ਲੈ ਜਾਂਗੇ।
20 ਤਰੀਕ ਨੂੰ ਅਵਤਾਰ, ਆਪਾਂ 21 ਨੂੰ ਜਦੋਂ ਸੰਡੇ ਆਇਆ ਪਾਲੀ ਕੋ ਜਾਣਾ ਬਰੇਜਾ ਲੈ ਕੇ।
ਅੱਛਾ।
ਫਾਰਚੂਨਰ ਵਾਸਤੇ ਪੈਸੇ ਕਿੱਥੋਂ ਆਉਣਗੇ ਬਈ?
ਨਾਲੇ ਪਾਲੀ ਨੂੰ ਡੱਬਾ ਦੇ ਕੇ ਆਵਾਂਗੇ ਮਠਿਆਈ ਦਾ।
ਹੈ ਉਹਦੇ ਵਿੱਚ
ਸਾਨੂੰ ਤਾਂ ਪਤਾ ਨਹੀਂ, ਸਾਨੂੰ ਤਾਂ ਪਤਾ ਨੀ, ਤੁਸੀਂ ਜੋ ਕਰਨਾ ਲੈ ਕਰ ਲਓ, ਅਸੀਂ ਆਪੇ ਹੀ ਪੈਸੇ ਜਮ੍ਹਾਂ ਕਰਾਉਣਾ ਆਪੇ ਲੈ ਲਾਂਗੇ, ਤੁਸੀਂ ਆਪਣੀ ਗੱਡੀ ਲੈ ਜਾਓ।
ਨਹੀਂ, ਪੈਸੇ ਕੌਣ ਦਊਗਾ, ਬੱਲੂ ਕਿ ਕੱਲੂ?
ਨਾ,
ਬੱਲੂ ਭੇਜੂਗਾ।
ਕੁਲਵਿੰਦਰ।
ਕੁਲਵਿੰਦਰ ਦੇ ਦੂਗਾ, ਹੋਰ ਕੌਣ ਤੁਹਾਡਾ ਸਿਰ ਦੂਗਾ?
ਕੁਲਵਿੰਦਰ ਬੜਾ ਰਹਿ ਗਿਆ ਕਿਤੇ।
ਨਹੀਂ, ਬਲਵਿੰਦਰ ਦੇਊਗਾ, ਬਲਵਿੰਦਰ ਤੋਂ ਮੰਗਾਂਗੇ ਪੈਸੇ।
ਫਤਿਹ, ਕੁਲਵਿੰਦਰ ਬਾਪਾ ਨੂੰ ਪੁੱਠ, ਫਤਿਹ,
ਬੈਂਕ ਚੋਂ ਕੱਢ ਕੇ ਦੇਣਗੇ।
ਬੈਂਕ ਤੇ ਗਾਂ ਤੁਹਾਡਾ ਬਹੁਤ ਭਰਿਆ ਪਿਆ ਨਾ।
ਆ ਤੇਰਾ ਮਾਂ ਨਾ
ਫਤਿਹ, ਕੁਲਵਿੰਦਰ ਪਾਪਾ ਨੂੰ ਪੁੱਠਾ ਸਿੱਧਾ ਬੋਲਣ ਦੇ, ਕਹਿੰਦੇ ਕੁਲਵਿੰਦਰ ਕਿੱਥੋਂ ਕਰੂਗਾ।
ਕੁਲਵਿੰਦਰ ਬੜਾ ਰਹਿ ਗਿਆ, ਕੁਲਵਿੰਦਰ ਫੁੱਦੂ ਜਿਹਾ ਹੈਗਾ ਉਹ,
ਨਹੀਂ, ਉਹਨੂੰ ਉਹ ਬਲਵਿੰਦਰ ਭੇਜੂਗਾ ਨਾ।
ਜੇ ਜ਼ਿਆਦਾ ਬੋਲੇ ਨਾ।
ਮੁੱਛਾਂ ਚੜਾਈ ਜਾਂਦਾ ਐ, ਮੁੱਛਾਂ ਚੜਾਈ ਹੋਗਾ ਸਾਰਾ ਦਿਨ ਬੜਾ।
ਇਹ ਆਪਾਂ ਆਪੇ ਦੀ ਮੁੱਛਾਂ ਦੇਖ ਲਓ, ਦਾੜੀ ਤੱਕ ਆ ਰਹੀਆਂ ਨੇ, ਇਹਦੀ ਮੁੱਛਾਂ ਵੀ ਉੱਪਰ ਨਹੀਂ ਉੱਡਦੀਆਂ।
ਕੁਲਵਿੰਦਰ ਦੀਆਂ ਤਾਂ ਬਹੁਤ ਉੱਤੇ ਮੁੱਡਦੀਆਂ ਨੇ।
ਹਾਂ, ਉੜਦੀ ਬੜੀਆਂ ਨੇ, ਪੂਰੀ ਪ੍ਰੋ ਲੱਗਦੀਆਂ ਨੇ।
ਹਾਂ, ਇਹ ਵੀ ਪ੍ਰੋ ਲੱਗਦਾ ਮੈਨੂੰ।
ਇਹ ਤਗੜਾ ਲੱਗਦਾ ਖੜਾ ਜੱਟ ਪਿੱਛੇ। ਖੜਾ ਜੱਟ ਗੰਜਾ ਦਾ ਪਿਆ, ਗੰਜਾ ਦਾ ਪਿਆ।
ਸੁਣ ਲੈ ਹੁਣ, ਉਹ ਕਹਿੰਦਾ ਐਂ ਲੱਗਦਾ ਕਿ ਤਗੜਾ ਜੱਟ ਖੜਾ ਕੁਲਵਿੰਦਰ।
ਮੈਂ ਕਿਹੜਾ ਨੇਪਾਲੀ ਆ?
ਹਾਂ।
ਮੈਂ ਨੇਪਾਲੀ ਆ?
ਹਾਂ, ਭਾਲੀ ਤਾਂ ਹੈਗੀ ਉਹ। ਦੇਖੋ, ਦੋਨਾਂ ਦਾ ਨੱਕ ਸੇਮ ਹੈਗਾ।
ਕਹਿੰਦਾ ਪਾਲੀ ਭੂਆ ਨੂੰ ਕਹਿ ਰਿਹਾ, ਕਹਿੰਦਾ ਦੋਨੇ ਸੇਮ ਹੈਗੇ ਉਹ, ਕਹਿੰਦਾ ਪਾਪਾ ਤੇ ਭੂਆ ਸੇਮ ਨੇ। ਹੈਂ। ਦੇਖਿਆ ਫਤਿਹ ਸਿੰਘ ਦੀਆਂ ਗੱਲਾਂ?
ਨੇਪਾਲੀ ਕਿਹਾ ਉਹਨੇ, ਪਾਲੀ ਨਹੀਂ ਕਿਹਾ।
ਨੇਪਾਲੀ ਕਿਹਾ, ਪਾਲੀ ਨਹੀਂ ਕਿਹਾ ਪਾਪਾ ਨੇ।
ਪਾਲੀ ਨਹੀਂ ਕਿਹਾ ਪੁੱਤ, ਨੇਪਾਲੀ।
ਹਾਂ ਫਤਿਹ, ਹੁਣ
ਪਾਪਾ ਸੇਮ ਨੇ।
ਨਹੀਂ,
ਪਾਪਾ ਫਤਿਹ ਕੁਲਵਿੰਦਰ ਪਾਪਾ ਨੂੰ ਮਾਂ ਗੰਦਾ ਕਹੀ ਜਾਂਦੇ ਨੇ ਇਹ।
ਨਹੀਂ ਅਵਤਾਰ,
ਮੈਂ ਕਿਹੜਾ ਨੇਪਾਲ ਤੋਂ ਆਇਆ?
ਅਵਤਾਰ।
ਤੁਸੀਂ ਤਾਂ ਗੰਜੇ ਪਏ ਆ, ਪਰ ਪਾਪਾ ਪੂਰਾ ਮੈਂ ਕੁਲਵਿੰਦਰ ਪਾਪਾ ਨਹੀਂ ਹੈਗਾ, ਐਡੀ
ਮੈਂ ਵੀ
ਉਹ ਤਾਂ ਆਪ ਗੰਜਾ ਬੁਗੇ।
ਤਗੜੀ ਤਗੜੀ ਪੱਗਾਂ ਬੰਨ੍ਹਦਾ, ਤੁਸੀਂ ਤਾਂ ਗੰਜੀ, ਤੁਸੀਂ ਗੰਜੇ
ਹਾਏ ਹਾਏ
ਪੱਗਾਂ ਬੰਨ੍ਹਦਾ ਤਗੜੀਆਂ, ਬੜਾ ਰਹਿ ਗਿਆ।
ਏਦਾਂ ਗੰਜਾ ਫਿਰਦਾ।
ਗੰਜਾ ਨਹੀਂ, ਨਹੀਂ, ਗੱਲ ਸੁਣ, ਕੁਲਵਿੰਦਰ ਦੇ ਵੀ ਸਿਰ ਤੇ ਵਾਲ ਨਹੀਂ ਹੈਗੇ, ਤੇਰੇ
ਹਾਏ
ਹਾਂ,
ਪਾਪਾ ਦੇ ਕਿਹੜਾ ਹੈਗੇ ਨੇ? ਬਲਵਿੰਦਰ ਦੇ, ਬਲਵਿੰਦਰ ਦੇ, ਬਲਵਿੰਦਰ
ਪਾਪੇ ਦੀ ਛੁੱਟੀ ਛੁੱਟੀ ਹੈ।
ਛੋਟੀ ਜੂੜੀ ਤਾਂ ਹੈਗੀ ਕਹਿੰਦਾ।
ਦੇ, ਬਲਵਿੰਦਰ ਦੇ, ਬਲਵਿੰਦਰ ਦੇ ਕੀ ਹੈ ਸਿਰ ਤੇ?
ਹਾਂ,
ਉਹ ਫਿਰ ਬॉयਫ੍ਰੈਂਡ ਨੇ।
ਚਾਰ ਵਾਲ।
ਹਾਏ ਬॉयਫ੍ਰੈਂਡ।
ਆਹ ਵਾਲੀ
ਹੁਣ ਹਾਂ ਉਧਰ ਰਾਤ ਇਹ
ਲਾਈਟਾਂ ਦੇਖੋ ਗੱਡੀਆਂ ਦੀ,
ਕਿੰਨੀ ਸੋਹਣੀ ਲਾਈਟਾਂ ਨੇ।
ਕਹਿ ਰਿਹਾ ਸੀ ਵੀ ਉਹਨਾਂ ਦੀ, ਹਾਂ ਉਹ ਕਿੰਨੀ ਗੰਦੀ ਗੱਡੀ ਆ, ਸੀ ਕੀ
ਉਹਦੀ ਦੇਖੋ ਲਾਈਟਾਂ।
ਆਏ ਹਾਏ, ਛੀ ਛੀ।
ਗੰਦੀ ਆ, ਹਾਏ ਹਾਏ ਹਾਏ। ਉਹ ਚ ਬਹਿ ਕੇ ਜਾਏਗਾ?
ਸਾਡੀ ਦੇਖੋ। ਹਾਂ,
ਅਰੇ ਪ੍ਰੋ ਗੱਡੀ
ਉਹ ਦੇਖੋ ਖੁੱਲੀ ਕਿੰਨੀ
ਦੀਪਾਲੀ ਦੀਦੀ ਕਹਿ ਰਹੀ
ਕਿੰਨੀ ਪ੍ਰੋ ਹੈ
ਤਕੜੀ ਲੱਗਦੀ ਹੈ।
ਗੇੜਾ ਮਾਰ,
ਯਾਰ ਉਹ।
ਹੈ।
ਦੀਪਾਲੀ ਦੀਦੀ ਕਹਿ ਰਹੀ ਗੇੜਾ ਮਾਰ ਕੇ ਜਾ ਰਹੇ ਹੋ।
ਗਾਇਸ, ਉਹਦੇ ਸਾਡੀ ਖੁੱਲੀ ਕਿੰਨੀ ਗੱਡੀ ਲੱਗਦੀ, ਪੂਰੀ ਤਕੜੀ ਲੱਗਦੀ ਹੈ।
ਕੀ ਹੈ ਇਹ?
ਅੱਜ ਤੁਹਾਨੂੰ ਅੰਦਰੋਂ ਦਿਖਾਣਾ ਆ ਬਾਈ ਬੈਡਰੂਮ।
ਨੀਵੀਂ ਜੀ। ਨੀਵੀਆਂ ਨੀਵੀਆਂ ਗੱਡੀਆਂ ਵਾਲੇ ਰਹਿੰਦੇ ਸਾਥੋਂ ਡਰ ਕੇ ਨੀ।
ਨੀਵੀਆਂ ਨੀਵੀਆਂ ਗੱਡੀਆਂ ਵਾਲੇ ਰਹਿੰਦੇ ਸਾਡਾ ਬੱਚੇ ਨੀ ਜੱਟ ਬੜੇ ਪ੍ਰਿਆ ਨੂੰ ਹੈ ਕਾਜੂ ਵਰਗੀਆਂ ਸਾਂ ਬਾਰ ਬਾਰ ਇਹ ਸਾਡੀ ਬਗਲ ਦੇ
ਦੇਖੀ ਦੋ ਇੱਕ।
ਸਿੰਮੂ ਮਾਰ ਦੀ ਤੇਰੇ ਮੌਜ ਬਿਲੋ,
ਸਿਮੂ ਮਾਰ ਦੇ ਕੈਨੇਡਾ ਮੌਜ ਵੀ ਲੋ।
ਸਿੰਮੂ ਮਾਰ ਦੀ ਕੈਨੇਡਾ ਮੌਜ ਬਿਲੋ।
ਤੇ ਅੱਜ ਹੈਗਾ ਸਾਡੇ ਬਲਵਿੰਦਰ ਦਾ ਬਰਥਡੇ ਹਨਾ।
ਹਾਂ, ਬੱਲੂ ਦਾ ਬਰਥਡੇ, ਬੱਲੂ ਦਾ ਬਰਥਡੇ।
ਵੈਸੇ ਤੁਸੀਂ ਗਗਨ ਵਾਲੇ ਬੱਸ ਹੈ,
ਬੱਲੇ।
ਬੱਲੂ ਦਾ
ਇਹਦਾ ਪਾਪਾ ਦੇਖੋ ਤੇ ਬੋਲਣ ਕਿਵੇਂ ਹੁੰਦਾ, ਬੱਲੂ ਕਾ ਬਰਥਡੇ। ਬੱਲੂ ਕੌਣ ਹੈ?
ਹਿੰਦੀ ਚ ਨਾ ਅਸੀਂ ਰਾਤ ਨੂੰ ਨਾ ਪਾਪਾ ਨੂੰ ਕੀ ਕਿਹਾ, ਬੱਲੂ ਹੈਗਾ
ਬੱਲੂ ਬਦਮਾਸ਼।
ਬੱਲੂ ਬਦਮਾਸ਼,
ਬਦਨਾਮ, ਬਦਨਾਮ ਮਸਕੀਨੀ
ਬੱਲੂ ਬਦਮਾਸ਼।
ਬਦਮਾਸ਼।
ਨਾ ਫਤਿਹ ਨਹੀਂ ਬੋਲਣ ਦੇ ਪਾਪਾ ਨੇ ਉਹ ਪੁੱਤ ਤੂੰ ਤਾਂ- ਹਾਂ ਪਾਪਾ ਦਾ ਦੋਸਤ ਬਣਾ ਰੱਖਿਆ ਹੈ
ਪਾਪਾ ਨੂੰ ਕੋਈ ਸਮਝਦੇ ਨਹੀਂ ਨਾ, ਪਾਪਾ ਨੂੰ ਤਾਂ ਇਹ ਦੋਸਤ ਬਣਾ ਰੱਖਿਆ।
ਤੋਤਾ
ਹਨਾ। ਤੇ ਸਾਰੇ ਜਾਣੀ ਆਪਣੇ
ਹੋਰ।
ਤੋਤਾ ਬਣਾ ਰੱਖੀ ਹੈ।
ਬੈਸਟ ਵਿਸ਼ੇਸ ਜ਼ਰੂਰ ਦਿਓ ਬਲਵਿੰਦਰ ਦੇ ਬਰਥਡੇ ਦੀਆਂ।
ਫਿਰ ਉਹ ਏਦਾਂ ਬੋਲਦਾ ਹੈ।
ਮਾੜਾ ਜਿਹਾ ਕੋਈ ਸ਼ਾਲ ਕੋਟੀ ਲਾਉਨੇ ਆ। ਮੈਂ ਚੱਲੀ ਸੀ ਨਹਾਉਣ ਤੇ ਮੈਂ ਚੱਪਲ ਪਾ ਕੇ ਆ ਗਈ ਤੇ ਪੈਰ ਹੁਣ ਲਾਲ ਹੋ ਗਏ।
ਮੈਂ ਸਿਰ ਧੋਤਾ, ਮੈਂ ਸਿਰ ਤੇ ਲਿਆ ਨਹੀਂ ਕੁਛ, ਸਿਰ ਠਰ ਗਿਆ ਮੇਰਾ।
ਹੋਰ ਹਾਂ, ਤੇ ਤੁਹਾਨੂੰ ਜਿਵੇਂ ਦੱਸਿਆ ਕਿ ਬਲਵਿੰਦਰ ਦਾ ਬਰਥਡੇ ਅੱਜ, ਤੇ ਸਾਰਿਆਂ ਨੇ ਆਪਣੀਆਂ ਬੈਸਟ ਵਿਸ਼ੇਸ ਜ਼ਰੂਰ ਦਿਓ ਬਲਵਿੰਦਰ ਨੂੰ।
ਆਹ ਦੇਖੀ।
ਆ ਫੇਰ ਆ ਗਿਆ ਇਹਨੇ, ਫੇਰ ਚਕਾਈ ਗੱਲ ਟੋਕ ਦੇਣੀ।
ਮੇਰੇ ਫਚਕ ਬਣਾਇਆ ਫਚਕਨ, ਮੇਰੇ ਫਚਕ ਬਣਾਇਆ ਫਚਕਨ ਫਚਕਨ।
ਹਾਂ ਹੈਂ,
ਉਹ ਹੋ ਗਿਆ ਸਾਰਾ ਕੁਝ ਪੈਕ?
ਬੱਕਰਾ।
ਨਾ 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 ਨਾ
ਸੌਰੀ, ਇਗਨੋਰ ਕਰਿਓ।
ਹਾਂ, ਕੋਈ ਕੋਈ ਕੁਝ ਰਹਿ ਤਾਂ ਨਹੀਂ ਗਿਆ?
ਇਹ ਵਾ ਹਾਂ ਪਤੰਗ ਰਹਿ ਗਏ, ਸੁਣ ਲਓ।
ਨਾ ਨਾ, ਪਤੰਗ ਰਹਿ ਗਏ,
ਹਾਂ,
ਪਤੰਗ।
ਮੈਂ ਕਹਿੰਦਾ ਪਤੰਗ ਰਹਿ ਗਏ, ਪਤੰਗ ਖਿਡਾਣੇ ਕਿੰਨੇ ਨੇ?
ਪਤੰਗ ਪਾ ਦੋ, ਰੱਖ ਦੋ ਫਿਰ ਗੱਡੀ 'ਚ ਰੱਖ ਦੇ।
ਰੱਖ ਦੇ।
ਹਾਂ, ਪਰ ਆਹ ਗੱਡੀ ਇੰਨੀ ਸੋਹਣੀ, ਉਹ ਗੱਡੀ ਕਿੰਨੀ ਗੰਦੀ ਸੀ।
ਪਾਪਾ ਸਾਡੀ ਵਰਨਾ ਜਿੱਤੂਗੀ, ਇਹ ਗੱਡੀ ਦੇ ਪਿੱਛੇ ਆਂਡੇ ਵਰਗੀ ਹੋ
ਹਾਂ, ਸਹੀ ਗੱਲ।
ਆ ਦੇਖ ਲਓ ਕੱਲ ਤੁਹਾਨੂੰ ਕੀ ਕਹਿੰਦਾ ਸੀ।
ਜੂਗੀ।
ਇਹ ਨਹੀਂ, ਕੱਲ ਇਹ
ਇਹਨਾਂ ਨੂੰ ਸੱਚੀ ਟਾਪੂ ਦਵਾਵਾਂਗੇ।
ਮੈਂ ਤਾਂ ਫਿਰ ਯਾਰ ਆਹੀ ਲੈ ਜਾਂਦਾ ਜੇ ਇਹ
ਕਹਿ ਰਿਹਾ,
ਹਾਂ, ਇਹੀ ਲੈ ਜਾਓ ਅਵਤਾਰ, ਇਹੀ ਲੈ
ਹਾਰੂਗੀ ਨਾ, ਹਾਰਨ ਵਾਲੀ ਗੱਡੀ ਚਾਹੀਦੀ ਹੈ।
ਹਾਂ
ਜਾਂਦੇ ਆ ਫਿਰ, ਰਹਿਣ ਦੋ।
ਹਾਂ, ਉਹ ਜਿੱਤੂਗੀ ਨਾ, ਮੈਨੂੰ ਨਹੀਂ ਉਹ ਚਾਹੀਦੀ ਗੱਡੀ, ਮੈਨੂੰ ਤਾਂ ਹਾਰਨ ਵਾਲੀ ਗੱਡੀ ਚਾਹੀਦੀ ਹੈ।
ਨਹੀਂ, ਇਹ ਕਹਿ ਰਿਹਾ ਉਹ ਸੋਹਣੀ ਹੈ।
ਇਹ ਦਲ ਬਦਲੂ ਬੰਦਾ ਆ, ਦਲ ਬਦਲ ਲੈਂਦਾ ਮਿੰਟ ਚ।
ਹਾਂ, ਇਹ ਰਾਤ ਕੀ ਕਹਿ ਰਿਹਾ ਵੀ ਪਰਸੋਂ
ਆ
ਦਾ
ਤੱਕ
ਤੁਸੀਂ ਹੈਗੇ ਛੋਟੇ ਬੱਚੇ ਹੋ, ਪਾਪਾ ਦੇਖੋ ਪੂਰਾ ਵੱਡਾ
ਇਹਦਾ ਕਹਿਣ ਦਾ ਮਤਲਬ ਦੀ
ਸਰਕਾਰ ਵਾਂਗੂ ਕਾਂਗਰਸ
ਬੋਲ ਹੈ।
ਸਮੈਲ ਕਿੱਥੋਂ ਆ ਰਹੀ ਹੈ?
ਬਦਲਦਾ ਇਹ।
ਹੂੰ।
ਇਹਦਾ ਪਤਾ ਮਤਲਬ ਕੀ ਫਤਿਹ ਦਾ? ਇਹ ਜੇ ਅਵਤਾਰ ਆਹ ਬਰੇਜਾ ਗੱਡੀ ਛੱਡਦੇ ਤੇ ਕਹਿ ਦਿੰਦਾ ਕਿ ਇਹ ਵਧੀਆ, ਜੇ ਅਵਤਾਰ ਵਰਨਾ ਚੱਕਦੇ ਤੇ ਕਹਿੰਦੇ ਉਹ ਵਧੀਆ।
ਹਾਂ ਪ੍ਰੋ ਗੱਡੀ ਨਹੀਂ, ਅੱਜ ਨੂੰ ਸਾਰਾ ਇਹੀ ਹੈ ਕਿ ਮੈਂ ਸ਼ਾਇਦ ਜਾਊਂਗਾ ਨਾ ਨਾਲ।
ਟਰੈਕਟਰ ਜਿੱਤੂਗਾ, ਜੌਨ ਡੀਅਰ ਟਰੈਕਟਰ ਆ ਉਹ, ਜੌਨ ਡੀਅਰ।
ਕਿਹੜਾ ਕਿਹੜਾ?
ਕਿਹੜਾ?
ਗੱਡੀ ਨੂੰ
ਕਿਹੜਾ ਉਹ ਕਿਹੜਾ?
ਉਹ ਵਾਲਾ।
ਆ ਨਾਟ 11 ਫਿਰ ਆਹ।
ਆ ਨਾਟ ਗਿਆ ਝੋਟਾ, ਇਹ ਝੋਟਾ।
ਟੱਟੂ ਨਾਲ ਕਰਾ ਕੀ ਆ, ਹੌਲੀ ਹੌਲੀ ਚੱਲਦਾ ਬੁਰ ਬੁਰ।
ਨਾਟ 11 ਬਾਕੀ। ਹੂੰ ਇਹ
ਇਹ ਤੇ ਝੂਟੇ ਬਣਾਉਂਦੀ ਜਾਊਗੀ ਰਾਹ ਦੇਖੀ, ਤੇਰੇ ਭਾਈ ਦੰਦ ਕੱਢਦੇ ਇਹ,
ਕੀ ਕਰਾਂਗੇ
ਅੱਗੀ ਤੇਰੇ ਦੋ ਨੇ।
ਤੇਰੇ ਭਾਈ ਦੰਦ ਕੱਢਦੇ।
ਪੂਰੀ ਰੇਤ ਵਿੱਚ।
ਹੂੰ
ਹਾਂ, ਫਿਰ ਜਦੋਂ ਇਹਨੇ ਐ ਕੀਤਾ ਨਾ, ਹੂੰ, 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 ਤੇਰੇ ਦੰਦ ਵੱਜਣਾ ਸਟੀਅਰਿੰਗ ਨਾਲ।
ਅਰੇ ਦੇਖੋ, ਦੂਜੀ ਉਹ ਸਾਰਾ ਦਿਨ ਆਏ ਰੱਖਣੀ, ਬਰੀ ਹੀ ਰੱਖਣੀ ਆ ਸਾਰਾ ਦਿਨ, ਪੂਰਾ ਦਿਨ।
ਹਾਂ ਹਾਂ, ਅਸੀਂ ਤਾਂ ਵੀਜ਼ਾ ਰੱਖਣੀ ਸਾਰਾ ਦਿਨ, ਸਾਰਾ ਪੂਰੇ ਦਿਨ, ਪੂਰੇ ਦਿਨ।
ਪੂਰਾ ਦਿਨ, ਪੂਰੇ ਦਿਨ।
ਜੇ ਅਸੀਂ ਇਹਨੂੰ ਕਬਾੜ ਚ ਵੇਚਦੇ, ਫਿਰ ਅਸੀਂ ਲੈ ਲੈਣੀ ਲੈਂਬੋਰਗਿਨੀ। ਫੇਰ ਦੇਖ ਲਿਓ, ਫੇਰ ਦੇਖ ਲਿਓ।
ਕਬਾੜ ਚ ਨਹੀਂ, ਤੈਨੂੰ ਕੌਣ ਕਹਿੰਦਾ ਇਹ ਕਬਾੜ ਦੇ ਵੇਚਣੀ ਹੈ?
ਅਸੀਂ ਖੁਦ ਹੀ ਵੇਚ ਦਾਂਗੇ ਬਈ ਇਹ ਗੱਡੀ ਗੁੱਡੀ।
ਤੈਨੂੰ ਕਿਹਨੇ ਪੁੱਛਣਾ ਹੈ? ਤਾਂ ਇਹ ਤਾਂ ਅਵਤਾਰ ਪਾਪਾ ਨੇ ਵੇਚਣੀ ਹੈ। ਤੂੰ ਤਾਂ ਊਂ ਚਮਚਾ ਰੱਖਿਆ ਉਹਨਾਂ ਦਾ, ਨੌਕਰ ਰੱਖਿਆ ਹੋਇਆ ਤੂੰ ਤਾਂ ਉਹਨਾਂ ਦਾ।
ਹਾਂ, ਸਹੀ ਗੱਲ ਹੈ। ਸਪੂਨ ਹੈ ਤੂੰ ਤਾਂ।
ਹੈ
ਆ ਦੇਖਿਓ, ਵਰਨਾ ਪੂਰੀ ਲੀਡ ਵਾਲੇ ਰਾਤ ਕੇ ਪੂਰੀ ਲੀਡ ਵਾਲੇ।
ਗੱਲ ਨਹੀਂ ਬਣੀ, ਗੱਲ ਨਹੀਂ ਬਣੀ।
ਤੇਰਾ ਕੰਮ ਸੈੱਟ ਆ।
ਦੁਬਾਰਾ ਬੋਲ, ਦੁਬਾਰਾ ਬੋਲ।
ਚਲੋ ਮੈਂ ਗੱਡੀ ਸਟਾਰਟ ਕਰ ਬਾਬਾ,
ਪਾਪਾ ਗੱਡੀ
ਲੈ, ਗੱਡੀ ਸਟਾਰਟ ਕਰ ਪਾਪੇ ਤੇਰੀ।
ਗੱਡੀ ਸਟਾਰਟ ਕਰ, ਗੱਡੀ ਸਟਾਰਟ ਕਰ, ਚਾਬੀ ਕਰ।
ਅੱਗੇ ਨਾ ਵਗ ਜੇ ਗੱਡੀ, ਚਲੋ ਉਤਰੋ।
ਇਹ ਆਪੇ ਸਟਾਰਟ ਹੋ ਜਾਂਦੀ ਬਾਹਰ ਤੇ ਵੰਡਰ ਕਾਰ ਆਇਆ ਤੇ ਤਾਰ ਦਿੰਦਾ ਵੰਡਰ ਕਾਰ।
ਚਲੋ ਦੇਖ ਤਕੜੀ ਗੱਡੀ ਹੈ।
ਤੂੰ ਰਹਿ ਜਾ ਉਰੇ ਯਾਰ।
ਅੱਛੀ ਮੈਂ
ਉਹ ਨਾਲ ਆਪਦੀ ਡੋਰ ਡੂਰ ਸਾਰਾ ਕੁਛ ਲੈ ਕੇ ਜਾ ਰਿਹਾ।
ਹੈਂ, ਪੂਰਾ ਸਮਾਨ ਰੱਖਿਆ ਬੈਠਾ ਇਹ।
ਤੂੰ ਗਿਆ ਤਾਂ ਮੇਰੇ ਪਾਸ ਪਤੰਗ ਵੀ ਤੂੰ ਵੀ ਲੱਗ ਗਿਆ ਸੀ ਨਾ, ਛੋਟਾ ਪਤੰਗ, ਬੜਾ ਪਤੰਗ ਮੇਰੇ ਪਾਸ।
ਹੈਂ, ਉਹ ਮੈਂ ਵਿੱਚ ਵੀ ਵਾਪਸ ਕਰਨਾ।
ਯਾਰ ਡਿੱਗੀ।
ਜਮੀ ਐਂਡ ਨਹੀਂ ਹੋ ਜਾਂਦੇ, ਦੇਖਿਓ ਕਿੱਧਰ ਗਏ ਨੇ।
ਹਾਂ, ਕੋਈ ਨਾ ਫਿਰ, ਕੋਈ ਨਾ ਫਿਰ ਉੱਥੇ ਰਹੀ ਚੰਗਾ।
ਲੋ
ਉਹ
ਸਾਡੀ ਗੱਡੀ 'ਚ ਤਾਂ ਹਵਾ ਨਿਕਲਣ ਲੱਗੀ।
ਉਹ ਮੇਰੀ ਸੁੱਚਿਆ। ਬਾਏ ਬਾਏ। ਇਹ ਹਵਾ ਘੱਟ ਟਾਇਰ ਤੇ ਹੋਰ
ਹਵਾ ਪਵਾ ਲੈ ਟਾਇਰਾਂ 'ਚ।
ਸਾਡੀ ਤਾਂ ਫੁੱਸੀ ਗੱਡੀ ਹੈ,
ਚਲ ਆ ਦੇਖੋ ਆਇਆ ਇਹ ਕਿ
ਇਹਦੇ ਆਹੀ ਮਾਰੋ ਇਹਦੇ।
ਗੱਡੀ ਹੈ ਫੁੱਸ ਗੱਡੀ।
ਆਈ ਹੈ ਭਲਾ ਤੂੰ, ਆਈ ਆਈ ਹੈ ਭਲਾ।
ਬਾਏ।
ਫੁੱਦੂ, ਬਾਏ ਬਾਏ।